Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਬੜੇ ਸੰਵੇਦਨਸ਼ੀਲ ਮਾਮਲੇ ਦੀ। ਅਸਲ ਦੇ ਵਿੱਚ ਇੱਕ ਕਿਤਾਬ ਲਿਖੀ ਆ ਆਪਰੇਸ਼ਨ ਬਲੂ ਸਟਾਰ ਬਾਰੇ। ਕਿਤਾਬ ਦਾ ਨਾਂ ਹੈ ਸਾਕਾ ਨੀਲਾ ਤਾਰਾ, ਖਾਲਸਾ ਰੀਤ ਅਤੇ ਵਿਪਰਨ ਕੀ ਰੀਤ ਦਾ ਮਹਾਯੁੱਧ। ਲੇਖਕ ਨੇ ਡਾਕਟਰ ਭਗਵਾਨ ਸਿੰਘ। ਡਾਕਟਰ ਭਗਵਾਨ ਸਿੰਘ ਨੇ PhD ਤਾਂ ਨਹੀਂ ਕੀਤੀ ਹੋਈ, ਪਰ ਉਹ ਜਵਾਨੀ ਵੇਲੇ ਇੰਨੀਆਂ ਕੁ ਕਿਤਾਬਾਂ ਪੜ੍ਹ ਗਏ ਸਨ ਕਿ ਉਹਨਾਂ ਦੇ ਦੋਸਤ ਮਿੱਤਰ ਉਹਨਾਂ ਨੂੰ ਡਾਕਟਰ ਹੀ ਕਹਿਣ ਲੱਗ ਪਏ। ਤੇ ਕਈ ਸਿੱਖ ਪੰਥ ਦੀਆਂ ਵੱਡੀਆਂ ਸ਼ਖਸੀਅਤਾਂ ਨੂੰ ਉਹ ਨੇੜਿਓਂ ਜਾਣਦੇ ਨੇ ਤੇ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਉਹ ਖੁਦ ਅੰਦਰ ਸੀ। ਸਾਰਾ ਕੁਝ ਉਹਨਾਂ ਨੇ ਅੱਖੀਂ ਦੇਖਿਆ, ਹੋਰਾਂ ਤੋਂ ਵੀ ਸੁਣਿਆ। ਉਹ ਸਾਰੇ ਕਾਸੇ ਨੂੰ ਇਸ ਕਿਤਾਬ ਦੇ ਵਿੱਚ ਕਲਮਬੱਧ ਕੀਤਾ ਹੈ। ਬਹੁਤ ਸਾਰੀਆਂ ਕਿਤਾਬਾਂ ਆਈਆਂ ਨੇ ਜਿਨ੍ਹਾਂ ਕਿਤਾਬਾਂ ਦੇ ਸਵਾਲ ਉੱਠਦੇ ਨੇ, ਹੋ ਸਕਦਾ ਇਸ ਕਿਤਾਬ ਉੱਤੇ ਵੀ ਵੱਡੇ ਸਵਾਲ ਖੜ੍ਹੇ ਹੋਣ, ਪਰ ਕਿਤਾਬ ਕਾਫੀ ਵੱਡੀ ਆ। ਇਹਦੇ ਵਿੱਚੋਂ ਕੇਵਲ 13 ਦਿਨ ਕੀ ਵਾਪਰਿਆ ਸ੍ਰੀ ਹਰਿਮੰਦਰ ਸਾਹਿਬ ਅਤੇ ਬਾਹਰ, ਉਹਦੇ ਬਾਰੇ ਹੀ ਗੱਲ ਕਰਾਂਗੇ ਤੇ ਮੂਲ ਰੂਪ ਦੇ ਵਿੱਚ ਕਿਤਾਬ ਦਾ ਪਾਠ ਪੜ੍ਹਿਆ ਜਾਏਗਾ। ਉਸ ਤੋਂ ਪਹਿਲਾਂ ਬਰੀਫ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਮੁੱਢ ਕਿਵੇਂ ਬੱਝਿਆ ਸਾਕਾ ਨੀਲਾ ਤਾਰਾ ਦਾ। ਜੋ ਡਾਕਟਰ ਭਗਵਾਨ ਸਿੰਘ ਨੇ ਲਿਖਿਆ, ਉਹੀ ਹੂਬਹੂ ਮੈਂ ਪੜ੍ਹਾਂਗਾ, ਆਪਣੀਆਂ ਟਿੱਪਣੀਆਂ ਵੀ ਨਾਲ ਦੀ ਨਾਲ ਕਰਾਂਗਾ। ਸਾਕਾ ਨੀਲਾ ਤਾਰਾ ਦਾ ਮੁੱਢ ਹੈਡਿੰਗਾਂ ਵਿੱਚੋਂ ਕਿਤਾਬ ਨੰਬਰ 54 ਤੋਂ ਸ਼ੁਰੂ ਕਰਦੇ ਹਾਂ। ਸਰਕਾਰੀ ਅਤੇ ਉਸ ਨਾਲ ਸੰਬੰਧਿਤ ਧਿਰਾਂ ਸਾਕਾ ਨੀਲਾ ਤਾਰਾ ਦਾ ਮੁੱਢ ਦਰਬਾਰ ਸਾਹਿਬ ਦੀ ਡਿਉਢੀ ਅੰਦਰ ਹੋਏ DIG Atwal ਦੇ ਕਤਲ ਨੂੰ ਬਣਾਉਂਦੀਆਂ ਹਨ, ਜਿਸ ਨੂੰ ਕੰਪਲੈਕਸ ਵਿੱਚ ਮੌਜੂਦ ਦੋ ਪੁਲਿਸ ਅਧਿਕਾਰੀਆਂ ਨੇ ਬੁਲਾਇਆ ਸੀ। ਸਿੰਘ ਉਸ ਨੂੰ ਸੰਤਾਂ ਦੀ ਗ੍ਰਿਫਤਾਰੀ ਵੇਲੇ ਸੰਤਾਂ ਉੱਤੇ ਗੋਲੀ ਚਲਾ ਕੇ 12 ਸਿੰਘਾਂ ਨੂੰ ਸ਼ਹੀਦ ਕਰਨ ਦਾ ਮੁੱਖ ਦੋਸ਼ੀ ਸਮਝਦੇ ਹਨ। ਇਸ ਤੋਂ ਇਲਾਵਾ ਪਿੰਡ ਦੌਕੇ ਦੇ ਦਲਿਤ ਸਿੱਖ ਭਾਈ ਜੀਤ ਸਿੰਘ ਦੇ ਪਕੌੜੇ ਹੋ ਜਾਣ ਤੇ ਉਸ ਦੀ ਭੈਣ ਨੂੰ ਨੰਗੀ ਕਰਕੇ ਘੁਮਾਉਣ ਵਾਲੇ DSP Swaran Singh ਘੋਟਣੇ ਖਿਲਾਫ ਇਨਕੁਆਇਰੀ ਕਰਨ ਵਾਲਿਆਂ ਨੂੰ ਇਸ ਨੇ ਇਹ ਕਹਿ ਕੇ ਰੋਕ ਦਿੱਤਾ ਸੀ ਕਿ ਲੜਕੀ ਨੂੰ ਨੰਗੀ ਕਰਕੇ ਘੁਮਾਉਣ ਦੇ ਆਰਡਰ ਮੈਂ ਦਿੱਤੇ ਸੀ, ਇਸ ਲਈ ਹੋ ਸਕਦਾ ਹੈ ਕਿ ਇਸ ਨੂੰ ਕਿਸੇ ਸਿੰਘ ਨੇ ਸੋਧਾ ਲਾ ਦਿੱਤਾ ਹੋਵੇ। ਪਰ ਅਸਲ ਵਿੱਚ ਇਸ ਸਾਕੇ ਦਾ ਮੁੱਢ ਉਦੋਂ ਹੀ ਬੱਝ ਗਿਆ ਸੀ ਜਦੋਂ ਅੰਮ੍ਰਿਤਸਰ ਵਿੱਚ ਸੰਨ 1978 ਦੀ ਵਿਸਾਖੀ ਵਾਲੇ ਦਿਨ 13 ਨਿਰਦੋਸ਼ ਅਤੇ ਨਿਹੱਥੇ ਸਿੰਘਾਂ ਦਾ ਨਿਰੰਕਾਰੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਇਸ ਠੱਗਾਂ ਦੇ ਟੋਲੇ ਨੂੰ ਭਾਰਤ ਸਰਕਾਰ ਦੀ ਖੁੱਲ੍ਹੇਆਮ ਮਦਦ ਸੀ, ਜਿਨ੍ਹਾਂ ਦਾ ਨਿਸ਼ਾਨਾ ਸਿੱਖ ਧਰਮ ਨੂੰ ਕਮਜ਼ੋਰ ਕਰਨਾ ਅਤੇ ਇਸ ਦੇ ਨਿਸ਼ਾਨਿਆਂ ਨੂੰ ਢਹਿ ਢੇਰੀ ਕਰਨਾ ਸੀ। ਭਾਰਤ ਦੀ ਪਾਕਿਸਤਾਨ ਉੱਤੇ 1971 ਦੀ ਜਿੱਤ, ਜਿਸ ਵਿੱਚ ਪਾਕਿਸਤਾਨ ਦੇ ਟੁਕੜਿਆਂ ਵਿੱਚ, ਜਿਸ ਵਿੱਚ ਪਾਕਿਸਤਾਨ ਨੂੰ ਦੋ ਟੁਕੜਿਆਂ ਵਿੱਚ ਤੋੜ ਦਿੱਤਾ ਗਿਆ ਸੀ, ਭਾਰਤ ਦੀ ਪ੍ਰਧਾਨ ਮੰਤਰੀ ਦੇ ਸਿਰ ਚੜ੍ਹ ਕੇ ਬੋਲ ਰਹੀ ਸੀ, ਕਿਉਂਕਿ ਇਸ ਜਿੱਤ ਤੋਂ ਬਾਅਦ ਭਾਰਤ ਦੇ ਫਾਸ਼ੀਵਾਦੀ ਹਿੰਦੂ ਉਸ ਨੂੰ ਦੁਰਗਾ ਦਾ ਦਰਜਾ ਦੇ ਚੁੱਕੇ ਸਨ। ਪ੍ਰਧਾਨ ਮੰਤਰੀ ਸਿੱਖਾਂ ਨੂੰ ਆਪਣੇ ਗੁਲਾਮ ਵੇਖਣਾ ਚਾਹੁੰਦੀ ਸੀ, ਜੋ ਆਮ ਤੌਰ ਤੇ ਉਸ ਦੀ ਤਾਕਤ ਨੂੰ ਵੰਗਾਰਦੇ ਰਹਿੰਦੇ ਸਨ। ਇਸੇ ਲਈ ਪ੍ਰਧਾਨ ਮੰਤਰੀ ਸਿੱਖਾਂ ਦੀ ਤਾਕਤ ਅਤੇ ਸਿਆਸੀ ਧੁਰੇ ਅਕਾਲ ਤਖਤ ਨੂੰ ਕਮਜ਼ੋਰ ਅਤੇ ਬੇਅਸਰ ਕਰਨਾ ਚਾਹੁੰਦੀ ਸੀ। ਇਹ ਸਲਾਹ ਉਸ ਨੂੰ ਉਸ ਦੇ ਬ੍ਰਾਹਮਣਵਾਦੀ ਸਲਾਹਕਾਰਾਂ ਵੱਲੋਂ ਦਿੱਤੀ ਗਈ ਸੀ, ਪਰ ਇਸ ਨੂੰ ਅਮਲ ਵਿੱਚ ਕਿਸ ਤਰ੍ਹਾਂ ਲਿਆਂਦਾ ਜਾਵੇ, ਇਹ ਨਿਸ਼ਾਨਾ ਤਾਂ ਹੀ ਪੂਰਾ ਹੋ ਸਕਦਾ ਸੀ ਜੇ ਕੋਈ ਸਿੱਖਾਂ ਦਾ ਮਹਾਨ ਨਾਇਕ ਜਾਂ ਆਗੂ ਪ੍ਰਧਾਨ ਮੰਤਰੀ ਦੀ ਸ਼ਕਤੀ ਅੱਗੇ ਅਕਾਲ ਤਖਤ ਉੱਤੇ ਆਤਮ ਸਮਰਪਣ ਕਰੇ। ਅਕਾਲ ਤਖਤ ਸਿੱਖਾਂ ਦੀ ਮੀਰੀ ਪੀਰੀ ਦਾ ਸੁਮੇਲ ਹੈ। ਉਸ ਨੂੰ ਇਹ ਭਲੀ ਪ੍ਰਕਾਰ ਪਤਾ ਸੀ ਅਤੇ ਉਹ ਆਪਣੇ ਨਿਸ਼ਾਨੇ ਪ੍ਰਤੀ ਦ੍ਰਿੜ ਸੀ ਕਿ ਸਿੱਖਾਂ ਦੀ ਮੀਰੀ ਪੀਰੀ ਦੇ ਸਰਬ ਉੱਚ ਸਥਾਨ ਦੀ ਮਾਨ ਮਰਿਆਦਾ ਨੂੰ ਕਿਸ ਤਰ੍ਹਾਂ ਢਹਿ ਢੇਰੀ ਕਰਨਾ ਹੈ। ਪਰ ਜਿਸ ਆਦਮੀ ਨੂੰ ਉਸਨੇ ਅਕਾਲ ਤਖਤ ਉੱਤੇ ਆਤਮ ਸਮਰਪਣ ਵਾਸਤੇ ਚੁਣਿਆ, ਉਹ ਕੋਈ ਕਮਜ਼ੋਰ ਦਿਲ ਜਾਂ ਕਮਜ਼ੋਰ ਇਰਾਦੇ ਵਾਲਾ ਨਹੀਂ ਸੀ। ਉਸ ਨੂੰ ਤਾਂ ਅਕਾਲ ਤਖਤ ਉੱਤੇ ਸ਼ਹੀਦ ਹੋਣ ਦਾ ਚਾਅ ਸੀ, ਕਿਉਂਕਿ ਇਸ ਪਵਿੱਤਰ ਸਥਾਨ ਉੱਤੇ ਸ਼ਹੀਦੀ ਪਾਉਣਾ ਉਸ ਦੇ ਲਈ ਬਹੁਤ ਵੱਡਾ ਇਨਾਮ ਸੀ। ਉਸਨੇ ਆਪਣੇ ਸਾਥੀਆਂ ਨੂੰ ਵੀ ਇਸੇ ਲਾਈਨ ਦੀ ਸਿੱਖਿਆ ਦਿੱਤੀ ਸੀ ਅਤੇ ਉਹ ਵੀ ਦਰਬਾਰ ਸਾਹਿਬ ਅਤੇ ਅਕਾਲ ਤਖਤ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਆਪਣੇ ਖੂਨ ਦਾ ਆਖਰੀ ਤੁਪਕਾ ਦੇਣ ਲਈ ਤਿਆਰ ਸਨ। ਇਸ ਨਿਸ਼ਾਨੇ ਦੀ ਪੂਰਤੀ ਵਿੱਚ ਭਾਈ ਅਮਰੀਕ ਸਿੰਘ ਅਤੇ ਜਨਰਲ ਸੁਬੇਗ ਸਿੰਘ ਬਹੁਤ ਹੀ ਸਹਾਈ ਸਾਬਤ ਹੋਏ। ਜਨਰਲ ਸੁਬੇਗ ਸਿੰਘ ਨੇ ਦਰਬਾਰ ਸਾਹਿਬ ਦੀ ਰੱਖਿਆ ਵਾਸਤੇ ਮੋਰਚਾਬੰਦੀ ਦਾ ਕੰਮ ਸੰਭਾਲਿਆ ਅਤੇ ਭਾਈ ਅਮਰੀਕ ਸਿੰਘ ਨੇ All India Sikh Student Federation ਦੇ ਝੰਡੇ ਥੱਲੇ ਸਿੱਖ ਨੌਜਵਾਨਾਂ ਨੂੰ ਇਕੱਤਰਿਤ ਕਰਕੇ ਦਰਬਾਰ ਸਾਹਿਬ ਦੀ ਸੁਨਹਿਰੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤਿਆਰ ਕੀਤਾ। 1699 ਈਸਵੀ ਨੂੰ ਜਦੋਂ ਤੋਂ ਖਾਲਸਾ ਹੋਂਦ ਵਿੱਚ ਆਇਆ, ਸਿੱਖਾਂ ਨੇ ਹਮੇਸ਼ਾ ਇਤਿਹਾਸਕ ਤੌਰ ਤੇ ਇਹ ਸਾਬਤ ਕੀਤਾ ਹੈ ਕਿ ਉਹਨਾਂ ਦਾ ਭਾਰਤੀ ਰਾਜ ਵਿੱਚ ਇੱਕ ਆਪਣਾ ਹੋਂਦ ਵਾਲਾ ਰਾਜ ਹੈ ਅਤੇ ਇਸ ਰਾਜ ਦਾ ਧੁਰਾ ਅਕਾਲ ਤਖਤ ਸਾਹਿਬ ਹੈ। ਭਾਰਤ ਦੀ ਬ੍ਰਾਹਮਣਵਾਦੀ ਸਰਕਾਰ ਇਸ ਧੁਰੇ ਦੀ ਤਾਕਤ ਨੂੰ ਹਮੇਸ਼ਾ ਵਾਸਤੇ ਖਤਮ ਕਰਨਾ ਚਾਹੁੰਦੀ ਸੀ। ਬ੍ਰਾਹਮਣਵਾਦੀ ਇਹ ਨਹੀਂ ਭੁੱਲੇ ਸੀ ਕਿ ਬੁੱਧ ਧਰਮ ਨੇ ਕਿਸ ਤਰ੍ਹਾਂ ਇਹਨਾਂ ਦੀ ਸਰਬ ਉੱਚਤਾ ਨੂੰ ਖਤਮ ਕੀਤਾ ਅਤੇ ਬੜੇ ਸਮੇਂ ਤੱਕ ਇਹਨਾਂ ਦੇ ਉੱਪਰ ਆਪਣੀ ਚੜ੍ਹਤ ਬਣਾਈ ਰੱਖੀ। ਇਹ ਸਿੱਖਾਂ ਦੇ ਗੁਰੂਆਂ ਦੇ ਪ੍ਰਚਾਰ ਅਤੇ ਉਪਰੰਤ ਸਿੱਖਾਂ ਵੱਲੋਂ ਮੁਗਲਾਂ ਵਿਰੁੱਧ ਲੜੀ ਗਈ ਲਗਾਤਾਰ ਲੜਾਈ ਵਿੱਚ ਉਸੇ ਘਟਨਾ ਦਾ ਬੀਜ ਦੇਖਦੇ ਸਨ। ਉਸ ਬੀਜ ਨੂੰ ਸਦਾ ਵਾਸਤੇ ਖਤਮ ਕਰ ਦੇਣਾ ਚਾਹੁੰਦੇ ਸਨ, ਕਿਉਂਕਿ ਹੁਣ ਸਾਰੀ ਤਾਕਤ ਬ੍ਰਾਹਮਣਵਾਦੀ ਹਕੂਮਤ ਦੇ ਹੱਥ ਵਿੱਚ ਸੀ। ਉਹ ਸਿੱਖਾਂ ਦੀ ਇਹਨਾਂ ਦੇ ਸਾਹਮਣੇ ਅੜਨ ਵਾਲੀ ਆਦਤ ਸੀ, ਜਿਸ ਨੂੰ ਬ੍ਰਾਹਮਣਵਾਦੀ ਤਾਕਤਾਂ ਲਗਾਤਾਰ ਮਹਿਸੂਸ ਕਰ ਰਹੀਆਂ ਸਨ, ਨੂੰ ਹਮੇਸ਼ਾ ਵਾਸਤੇ ਝੁਕਾ ਦੇਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਅਕਾਲ ਤਖਤ ਉੱਤੇ ਹਮਲਾ ਕਰਨ ਦਾ ਨਿਸ਼ਚਾ ਕੀਤਾ ਅਤੇ ਇਸ ਨੂੰ ਨਿਰਦੈਤਾ ਨਾਲ ਸਿਰੇ ਚਾੜ੍ਹਿਆ।
ਅਗਲਾ ਚੈਪਟਰ ਹੈ ਭਾਰਤੀ ਹਕੂਮਤ ਦੀ ਤਿਆਰੀ। 28 ਮਈ 1984 ਨੂੰ ਪੰਜਾਬ ਦੇ ਗਵਰਨਰ ਬੀ.ਡੀ. ਪਾਂਡੇ ਨੂੰ ਦਿੱਲੀ ਬੁਲਾਇਆ ਗਿਆ, ਜਿੱਥੇ ਕੈਬਨਿਟ ਸੈਕਟਰੀ ਕ੍ਰਿਸ਼ਨਾ ਸਵਾਮੀ ਰਾਓ ਦੇ ਕਮਰੇ ਵਿੱਚ ਹਾਈ ਪਾਵਰ ਮੀਟਿੰਗ ਸੱਦੀ ਹੋਈ। ਉਸ ਵੇਲੇ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਪ੍ਰਧਾਨ ਮੰਤਰੀ ਦਾ ਪ੍ਰਿੰਸੀਪਲ ਸੈਕਟਰੀ ਪੀ.ਸੀ. ਅਲੈਗਜ਼ੈਂਡਰ ਅਤੇ ਰਾਅ ਚੀਫ ਆਰ.ਐਨ. ਕਾਓ ਵੀ ਮੌਜੂਦ ਸੀ। ਗਵਰਨਰ ਪੰਜਾਬ ਨੂੰ ਸੱਦਿਆ ਗਿਆ ਕਿ ਭਾਰਤ ਸਰਕਾਰ ਨੇ ਹਰਿਮੰਦਰ ਸਾਹਿਬ ਵਿੱਚੋਂ ਅੱਤਵਾਦੀਆਂ ਨੂੰ ਬਾਹਰ ਕੱਢਣ ਦਾ ਫੈਸਲਾ ਕਰ ਲਿਆ ਹੈ ਅਤੇ ਲੈਫਟੀਨੈਂਟ ਜਨਰਲ ਕੇ ਸੁੰਦਰ ਜੀ ਅਗਲੀ ਸਾਰੀ ਯੋਜਨਾਬੰਦੀ ਲਈ ਤੁਹਾਡੇ ਸੰਪਰਕ ਵਿੱਚ ਰਹਿਣਗੇ। ਉੱਥੇ ਇੱਕ ਹੈਰਾਨੀਜਨਕ ਗੱਲ ਇਹ ਹੋਈ ਕਿ ਪੀ.ਸੀ. ਅਲੈਗਜ਼ੈਂਡਰ ਨੇ ਗਵਰਨਰ ਪੰਜਾਬ ਨੂੰ ਕਿਹਾ ਕਿ ਡਾਇਰੈਕਟਰ ਇੰਟੈਲੀਜੈਂਸ ਬਿਊਰੋ ਵੀ ਜਲਦੀ ਹੀ ਇਸ ਮੀਟਿੰਗ ਨੂੰ ਜੁਆਇਨ ਕਰਨਗੇ, ਪਰ ਹੋਣ ਵਾਲੇ ਇਸ ਆਪਰੇਸ਼ਨ ਬਾਰੇ ਤੁਸੀਂ ਉਹਨਾਂ ਸਾਹਮਣੇ ਕੋਈ ਗੱਲ ਨਹੀਂ ਕਰਨੀ। ਇਹ ਗੱਲ ਖਾਸ ਆਪਣੇ ਵਿੱਚ ਹੀ ਰੱਖੀ ਜਾ ਰਹੀ ਸੀ। ਪਰ ਇਹ ਸਭ ਪਰਦਾਦਾਰੀਆਂ ਕੌਣ, ਕਿਸ ਤੋਂ ਜਾਂ ਕਿਉਂ ਰੱਖ ਰਿਹਾ ਸੀ, ਇਹ ਸਮਝਣਾ ਅੱਜ ਵੀ ਗੁੰਝਲਦਾਰ ਬਣਿਆ ਹੋਇਆ ਹੈ। ਫਿਰ ਵੀ ਇਸ ਫੈਸਲੇ ਨਾਲ 5 ਸਦੀਆਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਦੇਸ਼ ਦੀ ਹਕੂਮਤ, ਜਿਸ ਨੂੰ ਕਾਇਮ ਕਰਨ ਲਈ ਸਿੱਖਾਂ ਨੇ ਅਥਾਹ ਕੁਰਬਾਨੀਆਂ ਕੀਤੀਆਂ ਸਨ, ਹਮਲਾਵਰ ਹੋ ਕੇ ਆ ਰਹੀ ਸੀ ਅਤੇ ਹਿੰਦ ਪੰਜਾਬ ਦੀ ਜੰਗ ਨਿਸ਼ਚਿਤ ਹੋ ਚੁੱਕੀ ਸੀ। ਕੈਬਨਿਟ ਦੀ ਇੱਕ ਸਬ ਕਮੇਟੀ, ਜਿਸ ਦੇ ਮੈਂਬਰ ਪੀ.ਵੀ. ਨਰਸਿਮਹਾ ਰਾਓ, ਆਰ. ਵੈਂਕਟਰਾਮਨ, ਪੀ. ਸ਼ਿਵਸ਼ੰਕਰ ਅਤੇ ਪ੍ਰਣਬ ਮੁਖਰਜੀ ਸਨ, ਇੰਦਰਾ ਗਾਂਧੀ ਦੀ ਪ੍ਰਧਾਨਗੀ ਹੇਠ ਇਸ ਗੱਲ ਦਾ ਫੈਸਲਾ ਮਈ ਦੇ ਪਹਿਲੇ ਹਫ਼ਤੇ ਹੀ ਲੈ ਚੁੱਕੀ ਸੀ। ਕੈਬਨਿਟ ਕਮੇਟੀ ਦੀ ਉਸ ਮੀਟਿੰਗ ਵਿੱਚ ਪ੍ਰਣਬ ਮੁਖਰਜੀ ਨੇ ਦਬਵੀਂ ਆਵਾਜ਼ ਵਿੱਚ ਯਾਦ ਕਰਵਾਇਆ ਕਿ ਕਿਵੇਂ ਅਹਿਮਦ ਸ਼ਾਹ ਅਬਦਾਲੀ ਨੂੰ ਹਰਿਮੰਦਰ ਸਾਹਿਬ ਉੱਤੇ ਹਮਲਾ ਕਰਨ ਲਈ ਗੰਭੀਰ ਨਤੀਜੇ ਭੁਗਤਣੇ ਪਏ ਸਨ। ਉਦੋਂ ਸਿੱਖਾਂ ਨੇ ਉਸ ਦੇ ਨੱਕ ਵਿੱਚ ਦਮ ਕਰ ਛੱਡਿਆ ਸੀ। ਪਰ ਸ਼੍ਰੀਮਤੀ ਗਾਂਧੀ ਨੇ ਜਵਾਬ ਦਿੱਤਾ ਕਿ ਕਈ ਵਾਰ ਇਤਿਹਾਸ ਕੋਈ ਕਾਰਵਾਈ ਕਰਨ ਦੀ ਮੰਗ ਕਰਦਾ ਹੈ ਜੋ ਬਾਅਦ ਵਿੱਚ ਸਹੀ ਸਾਬਤ ਨਹੀਂ ਹੋ ਸਕਦੀ, ਪਰ ਸ਼ਾਇਦ ਉਸ ਸਮੇਂ ਸਭ ਤੋਂ ਵੱਧ ਪ੍ਰਸੰਗਿਕ ਹੋਵੇ। 25 ਮਈ 1984 ਨੂੰ ਭਾਰਤੀ ਫੌਜ ਦੇ ਮੁਖੀ ਏ.ਐਸ. ਵੈਦਿਆ ਨੂੰ ਸ੍ਰੀਨਗਰ ਦਾ ਦੌਰਾ ਵਿਚਾਲੇ ਛੱਡ ਕੇ ਦਿੱਲੀ ਪਹੁੰਚਣ ਲਈ ਕਿਹਾ ਗਿਆ। ਇੰਦਰਾ ਗਾਂਧੀ ਨੇ ਉਸ ਨੂੰ ਆਪਣੇ ਫੈਸਲੇ ਤੋਂ ਜਾਣੂ ਕਰਵਾਉਂਦਿਆਂ ਪੰਜਾਬ ਜਾ ਕੇ ਸਾਰੀ ਯੋਜਨਾ ਬਣਾ ਕੇ ਲਿਆਉਣ ਲਈ ਕਿਹਾ। ਉਹ 4 ਦਿਨ ਬਾਅਦ 29 ਮਈ ਨੂੰ ਦੋ ਯੋਜਨਾਵਾਂ ਬਣਾ ਕੇ ਲੈ ਗਿਆ, ਜਿਸ ਵਿੱਚ ਪਹਿਲੀ ਯੋਜਨਾ ਸਾਰੇ ਮਿੱਥੇ ਗਏ ਗੁਰਦੁਆਰਿਆਂ ਦੀ ਲੰਮੇ ਸਮੇਂ ਦੀ ਸਖਤ ਘੇਰਾਬੰਦੀ ਅਤੇ ਦੂਜੀ ਸੀ ਬਲਪੂਰਵਕ ਅਚਾਨਕ ਕਮਾਂਡੋ ਹਮਲਾ। ਇੰਦਰਾ ਗਾਂਧੀ ਨੂੰ ਦੂਜੀ ਪਸੰਦ ਆਈ। 30 ਮਈ ਨੂੰ ਭਾਰਤ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੂੰ, ਜੋ ਉੱਤਰ ਪੂਰਬ ਦੇ ਦੌਰੇ ਤੇ ਸਨ, ਜਲਦੀ ਨਾਲ ਦਿੱਲੀ ਬੁਲਾਇਆ ਗਿਆ।
ਉਸੇ ਦਿਨ ਹੀ ਭਾਰਤ ਦੀਆਂ ਵੱਖ-ਵੱਖ ਛਾਉਣੀਆਂ ਤੋਂ ਫੌਜੀਆਂ ਨੂੰ ਅੰਮ੍ਰਿਤਸਰ ਵੱਲ ਕੂਚ ਕਰਨ ਦਾ ਹੁਕਮ ਦੇ ਦਿੱਤਾ ਗਿਆ, ਜਿਨ੍ਹਾਂ ਨੇ ਅਗਲੇ 24 ਘੰਟੇ ਵਿੱਚ ਪੰਜਾਬ ਪਹੁੰਚ ਕੇ ਆਪਣੀਆਂ ਪੁਜ਼ੀਸ਼ਨਾਂ ਸੰਭਾਲ ਲਈਆਂ। ਫੌਜ ਵਿਦੇਸ਼ੀ ਹਮਲਾਵਰਾਂ ਵਾਂਗ ਪੰਜਾਬ ਦੇ ਹਰ ਕੋਨੇ ਵਿੱਚ ਨਜ਼ਰ ਆਉਣ ਲੱਗੀ। ਬੀ.ਡੀ. ਪਾਂਡੇ ਨੂੰ ਜਦ ਪੀ.ਸੀ. ਅਲੈਗਜ਼ੈਂਡਰ ਨੇ ਭਾਰਤ ਸਰਕਾਰ ਦਾ ਫੈਸਲਾ ਸੁਣਾਇਆ ਤਾਂ ਇਹ ਵੀ ਕਿਹਾ ਗਿਆ ਕਿ ਉਹ ਪੰਜਾਬ ਵਿੱਚ ਫੌਜ ਲਾਉਣ ਬਾਰੇ ਇੱਕ ਬੇਨਤੀ ਪੱਤਰ ਦਿੱਲੀ ਸਰਕਾਰ ਨੂੰ ਭੇਜੇ। ਉਸ ਨੇ ਕਿਹਾ ਕਿ ਉਹ ਪੰਜਾਬ ਪਹੁੰਚ ਕੇ ਰਸਮੀ ਚਿੱਠੀ ਭੇਜ ਦੇਵੇਗਾ। ਇਹ ਸਾਰੀਆਂ ਹਦਾਇਤਾਂ ਮੂੰਹ ਜ਼ਬਾਨੀ ਹੀ ਚੱਲ ਰਹੀਆਂ ਸਨ, ਜਦਕਿ ਲਿਖਤੀ ਹੁਕਮ ਫੌਜ ਨੂੰ 15 ਜੂਨ ਤੋਂ ਬਾਅਦ ਦਿੱਤੇ ਗਏ। ਪੰਜਾਬ ਪਹੁੰਚ ਕੇ ਵੀ ਬੀ.ਡੀ. ਪਾਂਡੇ ਨੇ ਪੰਜਾਬ ਦੇ ਮੁੱਖ ਸਕੱਤਰ ਸ੍ਰੀ ਵਾਸੂਦੇਵਾ ਅਤੇ ਗ੍ਰਹਿ ਸਕੱਤਰ ਅਮਰੀਕ ਸਿੰਘ ਪੂਨੀ ਨੂੰ ਰਾਜ ਭਵਨ ਸੱਦਿਆ ਅਤੇ ਦੱਸਿਆ ਕਿ ਪੰਜਾਬ ਵਿੱਚ ਫੌਜ ਲਾਈ ਜਾਣੀ ਹੈ। ਇਸ ਲਈ ਪੂਨੀ ਨੂੰ ਰਸਮੀ ਬੇਨਤੀ ਪੱਤਰ ਉੱਤੇ ਦਸਤਖਤ ਕਰਨ ਲਈ ਕਿਹਾ, ਜੋ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਸੀ। ਸਰਦਾਰ ਪੂਨੀ ਨੇ ਥੋੜ੍ਹੀ ਨਾਂਹ-ਨੁੱਕਰ ਕਰਨ ਤੋਂ ਬਾਅਦ ਦਸਤਖਤ ਕਰ ਦਿੱਤੇ। ਅਸਲ ਵਿੱਚ ਇਹ ਸਾਰਾ ਕੁਝ ਮਸਨੂਈ ਸੀ, ਜਦ ਫੌਜ ਪਹਿਲਾਂ ਹੀ ਪੰਜਾਬ ਦੀਆਂ ਸੜਕਾਂ ਤੇ ਦਣਦਣਾਉਂਦੀ ਫਿਰ ਰਹੀ ਸੀ। ਆਮ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਜਦ ਵੀ ਕਿਧਰੇ ਫੌਜ ਭੇਜੀ ਜਾਂਦੀ ਹੈ ਤਾਂ ਉਸ ਨੂੰ ਸਿਵਲ ਪ੍ਰਸ਼ਾਸਨ ਦੇ ਅਧੀਨ ਰੱਖਿਆ ਜਾਂਦਾ ਹੈ, ਪਰ ਇੱਥੇ ਸਾਰਾ ਕੁਝ ਇਸ ਦੇ ਉਲਟ ਹੋ ਰਿਹਾ ਸੀ। ਸਿਵਲ ਪ੍ਰਸ਼ਾਸਨਿਕ ਪੰਗੂ ਬਣਾ ਕੇ ਫੌਜ ਦੇ ਅਧੀਨ ਕਰ ਦਿੱਤਾ ਗਿਆ ਅਤੇ ਪੁਲਿਸ ਦੇ ਚੁਣਿੰਦਾ ਅਫਸਰਾਂ ਨੂੰ ਨਾਲ ਲੈ ਕੇ ਬਾਕੀ ਦੀ ਪੂਰੀ ਫੋਰਸ ਨੂੰ ਨਕਾਰਾ ਕਰਕੇ ਦ੍ਰਿਸ਼ ਤੋਂ ਬਾਹਰ ਕਰ ਦਿੱਤਾ ਗਿਆ। ਉਹ ਤਾਂ ਜਦੋਂ ਕਾਰਵਾਈ ਤੋਂ ਬਾਅਦ ਕੰਪਲੈਕਸ ਦੇ ਹਰ ਪਾਸੇ ਲਾਸ਼ਾਂ ਦੇ ਅੰਬਾਰ ਲੱਗੇ ਵੇਖੇ ਤਾਂ ਫੌਜ ਨੇ ਇਹਨਾਂ ਨੂੰ ਸਮੇਟਣ ਦੇ ਤੋਂ ਹੱਥ ਖੜ੍ਹੇ ਕਰ ਦਿੱਤੇ, ਤਦ ਪੁਲਿਸ ਨੂੰ ਬੁਲਾਉਣਾ ਪਿਆ। ਉਸ ਵੇਲੇ ਭਾਰਤੀ ਧਿਰ ਵੱਲੋਂ ਫੌਜਾਂ ਦਾ ਮੁਖੀ ਜਨਰਲ ਅਰੁਣ ਸ੍ਰੀਧਰ ਵੈਦਿਆ ਸੀ ਅਤੇ ਉਸ ਦਾ ਨਾਇਬ ਜਨਰਲ ਕ੍ਰਿਸ਼ਨਾ ਸਵਾਮੀ ਸੁੰਦਰ ਜੀ, ਜਿਸ ਨੇ ਇਸ ਸਾਰੀ ਕਾਰਵਾਈ ਦੀ ਅਗਵਾਈ ਕਰਨੀ ਸੀ। ਉਸ ਦੇ ਨਾਲ ਅੱਗੇ ਲੈਫਟੀਨੈਂਟ ਜਨਰਲ ਨੇ ਗੌਰੀ ਸ਼ੰਕਰ ਅਤੇ ਰਣਜੀਤ ਸਿੰਘ ਦਿਓਲ ਸਨ। ਆਪਰੇਸ਼ਨ ਦੀ ਅਗਵਾਈ ਮੋਨੇ ਸਿੱਖ ਮੇਜਰ ਜਨਰਲ ਕੁਲਦੀਪ ਬਰਾੜ ਨੂੰ ਸੌਂਪੀ ਗਈ, ਜਿਸ ਨੂੰ ਹਨੀਮੂਨ ਲਈ ਮਨੀਲੇ ਜਾ ਰਹੇ ਨੂੰ ਏਅਰਪੋਰਟ ਤੋਂ ਰੋਕਿਆ ਗਿਆ ਸੀ। ਉਸ ਨੂੰ ਸਾਰੀਆਂ ਆਪਰੇਸ਼ਨਲ ਆਰਮੀ ਯੂਨਿਟਾਂ ਅਤੇ ਤਾਇਨਾਤ ਅਰਧ ਸੈਨਿਕ ਬਲਾਂ ਦਾ ਕਮਾਂਡਰ ਨਿਯੁਕਤ ਕਰ ਦਿੱਤਾ ਗਿਆ। ਪੂਰੇ ਪੰਜਾਬ ਵਿੱਚ ਫੌਜ ਦਾ ਘੇਰਾ ਇਸ ਤਰ੍ਹਾਂ ਸੀ ਕਿ ਪਹਿਲਾਂ ਪੂਰੇ ਪੰਜਾਬ ਨੂੰ ਭਾਰਤ ਦੇ ਬਾਕੀ ਹਿੱਸਿਆਂ ਨਾਲੋਂ ਕੱਟ ਕੇ ਅੰਤਰਰਾਜੀ ਸਰਹੱਦਾਂ ਅਤੇ ਪੰਜਾਬ ਤੋਂ ਬਾਹਰ ਜਾਣ ਵਾਲੇ ਸਾਰੇ ਰਾਹ ਸੀਲ ਕੀਤੇ ਗਏ।
ਉਸ ਤੋਂ ਬਾਅਦ ਸਾਰੇ ਦਰਿਆਵਾਂ ਦੇ ਪੁਲ, ਜੋ ਮਾਝੇ ਨੂੰ ਬਾਕੀ ਪੰਜਾਬ ਨਾਲੋਂ ਅੱਡ ਕਰਦੇ ਸਨ, ਸੀਲ ਕਰਕੇ ਟੈਂਕਾਂ ਅਤੇ ਤੋਪਾਂ ਨਾਲ ਨਿਗਰਾਨੀ ਕੀਤੀ ਜਾਣ ਲੱਗੀ। ਉਸ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਨੂੰ ਬਾਕੀ ਸਾਰੇ ਇਲਾਕਿਆਂ ਨਾਲੋਂ ਵੱਖ ਕਰਕੇ ਸਾਰੇ ਬਾਹਰੀ ਰਸਤਿਆਂ ਨੂੰ ਸੀਲ ਕਰ ਦਿੱਤਾ ਗਿਆ। ਫਿਰ ਸ਼ਹਿਰ ਦੇ ਅੰਦਰੂਨੀ ਹਿੱਸੇ ਨੂੰ ਸੀਲ ਕੀਤਾ ਗਿਆ ਅਤੇ ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਸਖਤ ਘੇਰਾ ਪਾਇਆ ਗਿਆ। ਇਹ ਇਸ ਚੱਕਰਵਿਊਹ ਰਚਨਾ ਦੀਆਂ ਛੇ ਪਰਤਾਂ ਸਨ, ਜਿਨ੍ਹਾਂ ਨੂੰ ਕੇਂਦਰ ਲਈ ਬਰਾਬਰ ਦੀ ਫੌਜੀ ਸਮਰੱਥਾ ਚਾਹੀਦੀ ਸੀ। ਹਰਿਮੰਦਰ ਸਾਹਿਬ ਦੁਆਲੇ ਜਿੱਥੇ ਪਹਿਲਾਂ ਹੀ BSF ਅਤੇ CRPF ਦਾ ਸਖਤ ਪਹਿਰਾ ਸੀ, ਉੱਥੇ ਨਾਲ ਹੀ ਫੌਜ ਦੀ 12 ਬਿਹਾਰ ਨੂੰ ਤਾਇਨਾਤ ਕਰ ਦਿੱਤਾ ਗਿਆ। ਇਸ ਯੁੱਧ ਵਿੱਚ ਅੰਤਰਰਾਸ਼ਟਰੀ ਤਾਕਤਾਂ ਵਿੱਚੋਂ ਰੂਸ ਦੀ ਏਜੰਸੀ KGB ਤਾਂ ਇਹ ਸਾਰੇ ਆਪਰੇਸ਼ਨ ਦੀ ਸੂਤਰਧਾਰ ਹੈ ਹੀ ਸੀ। ਇਜ਼ਰਾਈਲ ਦੀ ਏਜੰਸੀ ਮੋਸਾਦ ਨੇ Special Volunteer Force, nickname SFF ਦੇ ਕਮਾਂਡੋਆਂ ਨੂੰ ਚਕਰਾਤਾ ਵਿਖੇ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਆਪਰੇਸ਼ਨ ਕਰਨ ਲਈ ਟ੍ਰੇਨਿੰਗ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਅਜਿਹੇ ਆਪਰੇਸ਼ਨ ਕਰਨ ਦੇ ਮਾਹਿਰ ਸਮਝਿਆ ਜਾਂਦਾ ਸੀ। ਤੀਜੀ ਵੱਡੀ ਤਾਕਤ ਯੂਕੇ ਦੀ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਮਿਲਟਰੀ ਇੰਟੈਲੀਜੈਂਸ ਅਤੇ ਆਧੁਨਿਕ ਹਥਿਆਰਾਂ ਰਾਹੀਂ ਸਾਥ ਦੇ ਰਹੀ ਸੀ। ਇੱਥੋਂ ਤੱਕ ਕਿ ਆਪਰੇਸ਼ਨ ਦੌਰਾਨ ਜਦੋਂ ਫੌਜ ਨੇ ਮਨਾਹੀ ਵਾਲੀ ਗੈਸ ਦੀ ਵਰਤੋਂ ਕੀਤੀ, ਤਾਂ ਫੌਜ ਦੇ ਪਹਿਨਣ ਵਾਸਤੇ ਨਕਾਬ ਉਸੇ ਵੇਲੇ ਆਪਰੇਸ਼ਨ ਦੌਰਾਨ ਹੀ ਇੰਗਲੈਂਡ ਤੋਂ ਮੰਗਵਾਏ ਗਏ, ਜੋ 3 ਜੂਨ ਨੂੰ ਅੰਮ੍ਰਿਤਸਰ ਪਹੁੰਚੇ। ਪਾਕਿਸਤਾਨ ਨੇ ਵੀ ਆਪਣੇ ਢੰਗ ਨਾਲ ਭਾਰਤ ਦੀ ਪੂਰੀ ਮਦਦ ਕਰਕੇ ਬੰਗਲਾਦੇਸ਼ ਜੰਗ ਦੇ ਹੀਰੋ ਬਣੇ ਸਿੱਖਾਂ ਤੋਂ ਪੂਰਾ ਬਦਲਾ ਲਿਆ, ਜਿਸ ਨੇ ਪਹਿਲਾਂ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਮਨਾਉਣ ਗਏ ਸਿੱਖਾਂ ਦੇ ਜਥੇ ਨੂੰ ਭਾਰਤ ਸਰਕਾਰ ਦੇ ਕਹਿਣ ਤੋਂ ਬਿਨਾਂ ਵੀਜ਼ੇ ਤੋਂ ਕਈ ਦਿਨ ਬਾਰਡਰ ਤੇ ਰੋਕੀ ਰੱਖਿਆ ਅਤੇ ਫਿਰ ਘੱਲੂਘਾਰੇ ਤੋਂ ਬਾਅਦ ਸੰਤਾਂ ਦੀ ਸ਼ਹਾਦਤ ਕਰਕੇ ਦੁਨੀਆ ਭਰ ਦੇ ਸਿੱਖਾਂ ਅਤੇ ਸਿੱਖ ਫੌਜੀਆਂ ਵਿੱਚ ਫੈਲੇ ਆਕਰੋਸ਼ ਨੂੰ ਸ਼ਾਂਤ ਕਰਨ ਲਈ ਰਾਅ ਦੇ ਕਹਿਣ ਤੇ ਆਪਣੇ ਰੇਡੀਓ, ਟੀਵੀ ਰਾਹੀਂ ਇਹ ਝੂਠ ਫੈਲਾਇਆ ਕਿ ਭਿੰਡਰਾਂਵਾਲਾ ਠੀਕ ਠਾਕ ਹੈ ਅਤੇ ਘੇਰੇ ਵਿੱਚੋਂ ਨਿਕਲ ਕੇ ਪਾਕਿਸਤਾਨ ਪਹੁੰਚ। ਪਾਸੇ ਭਾਰਤ, ਰੂਸ, ਯੂਕੇ ਅਤੇ ਇਜ਼ਰਾਈਲ ਵਰਗੀਆਂ ਮੁੱਖ ਤਾਕਤਾਂ ਸਨ। ਉਹਨਾਂ ਦੇ ਮੁਕਾਬਲੇ ਤੇ ਸਿੱਖ ਜਥੇਬੰਦੀ ਦਮਦਮੀ ਟਕਸਾਲ, ਉਸ ਦੀ ਸਹਿਯੋਗੀ All India Sikh Student Federation ਅਤੇ ਬੱਬਰ ਖਾਲਸਾ ਸਮੇਤ ਸੈਂਕੜੇ ਸਿੰਘ ਹੀ ਸਨ, ਜੋ ਜਨਰਲ ਸੁਬੇਗ ਸਿੰਘ ਦੀ ਕਮਾਂਡ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਅਗਵਾਈ ਵਿੱਚ ਪੂਰੀ ਤਰ੍ਹਾਂ ਮੌਤ ਨੂੰ ਮੌਤ ਨੂੰ ਵਿਆਹੁਣ ਲਈ ਤਿਆਰ ਸਨ, ਤਿਆਰ ਬਰ ਤਿਆਰ ਬੈਠੇ ਸਨ। ਸੰਤ ਜਰਨੈਲ ਸਿੰਘ ਹੋਰਾਂ ਦੀ ਆਪਣੀ ਰਿਹਾਇਸ਼ ਅਕਾਲ ਤਖਤ ਸਾਹਿਬ ਦੇ ਨਾਲ ਲੱਗਦੀ ਇਮਾਰਤ, ਜਿਸ ਨੂੰ ਪੁਜਾਰੀਆਂ ਦਾ ਬੁੰਗਾ ਆਖਦੇ ਸਨ, ਦੇ ਅੰਦਰ ਸੀ। ਉਹਨਾਂ ਦੇ ਬਾਕੀ ਸਿੰਘਾਂ ਵਿੱਚੋਂ ਕੁਝ ਪਰਕਰਮਾ ਦੇ ਕਮਰਿਆਂ ਵਿੱਚ ਅਤੇ ਸਰਾਵਾਂ ਵਿੱਚ ਆਪਣੇ ਪਰਿਵਾਰਾਂ ਨਾਲ ਰਹਿੰਦੇ ਸਨ। ਅਕਾਲ ਰੈਸਟ ਹਾਊਸ ਦੀਆਂ ਦੋਹਾਂ ਇਮਾਰਤਾਂ ਵਿੱਚ ਫੈਡਰੇਸ਼ਨ ਵਾਲੇ ਸਿੰਘ ਰਹਿੰਦੇ ਸਨ, ਜਿੱਥੇ ਮੈਂ ਅਤੇ ਜਨਰਲ ਸੁਬੇਗ ਸਿੰਘ ਵੀ ਰਹਿੰਦੇ ਸਾਂ। ਹਜ਼ੂਰ ਸਾਹਿਬ ਤੋਂ ਆਏ ਕਾਰ ਸੇਵਾ ਵਾਲੇ 30 ਸਿੰਘ ਗੁਰੂ ਰਾਮਦਾਸ ਸਰਾਂ ਵਿੱਚ ਅਤੇ ਲੰਗਰ ਦੇ ਉੱਤੇ ਸ਼ੈੱਡ ਬਣਾ ਕੇ ਰਹਿ ਰਹੇ ਸਨ। ਬੱਬਰ ਖਾਲਸਾ ਦੇ ਜਥੇ ਦੇ 40 ਕੁ ਸਿੰਘਾਂ ਦਾ ਟਿਕਾਣਾ ਗੁਰੂ ਨਾਨਕ ਨਿਵਾਸ ਵਿੱਚ ਸੀ। ਉੱਥੇ ਹੀ ਅਕਾਲ ਫੈਡਰੇਸ਼ਨ ਦੇ ਸਿੰਘ ਕਮਰ ਸਿੰਘ ਧਾਮੀ ਹੁਰੀਂ ਵੀ ਰਹਿ ਰਹੇ ਸਨ। ਇਹਨਾਂ ਉਪਰੋਕਤ ਸਾਰੇ ਸਿੰਘਾਂ ਨੇ ਆਪਣੇ ਰੈਣ ਬਸੇਰਿਆਂ ਦੀਆਂ ਛੱਤਾਂ ਉੱਤੇ ਹੀ ਆਪਣੇ ਮੋਰਚੇ ਬਣਾਏ ਹੋਏ ਸਨ। ਸੋ ਇਹ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਭੂਮਿਕਾ ਜੋ 13 ਦਿਨ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ, ਉਹਦੇ ਜੋ ਵੀ ਪੱਖ ਨੇ ਉਹ ਇਸ ਤਰ੍ਹਾਂ ਲੇਖਕ ਨੇ ਬਣਾਏ ਨੇ। ਇਸ ਲੇਖਕ ਦੇ ਸੰਪਾਦਕ ਨੇ ਸਰਦਾਰ ਹਰਪ੍ਰੀਤ ਸਿੰਘ, ਉਹਨਾਂ ਨੇ ਇਹ ਬਕਾਇਦਾ ਸਾਰੀ ਕਿਤਾਬ ਐਡਿਟ ਕੀਤੀ ਹੈ। ਜਿਸ ਤਰ੍ਹਾਂ 1 ਜੂਨ ਸ਼ੁੱਕਰਵਾਰ ਲਿਖਿਆ, 13 ਚੈਪਟਰ ਇਹਦੇ ਚੱਲਣਗੇ, ਹਰ ਦਿਨ ਦਾ ਇੱਕ ਚੈਪਟਰ। ਸੋ ਅੱਜ ਕੇਵਲ ਪਹਿਲਾ ਚੈਪਟਰ, ਪਹਿਲਾ ਦਿਨ 1 ਜੂਨ ਵਾਲਾ, ਜੂਨ 84 ਵਾਲਾ ਇਹ ਆਪਾਂ ਦੇਖਾਂਗੇ ਕਿ 1 ਜੂਨ ਨੂੰ ਕੀ ਹੋਇਆ। 1 ਜੂਨ ਨੂੰ ਜਦੋਂ ਭਾਰਤੀ ਫੌਜ ਹਮਲੇ ਦੀ ਤਿਆਰੀ ਕਰਕੇ ਆ ਰਹੀ ਸੀ ਤਾਂ ਦਰਬਾਰ ਸਾਹਿਬ ਦਾ ਮਾਹੌਲ ਸ਼ਾਂਤ ਅਤੇ ਰੋਜ਼ਾਨਾ ਵਾਂਗ ਹੀ ਸੀ। ਇਸ ਸ਼ਾਂਤੀ ਵਿੱਚ ਇੱਕ ਤਰ੍ਹਾਂ ਭਾਰੀਪਣ ਵੀ ਸੀ ਜੋ ਆਉਣ ਵਾਲੇ ਤੂਫਾਨ ਦੀ ਪੇਸ਼ੀਨਗੋਈ ਕਰ ਰਿਹਾ ਸੀ। ਧਰਮ ਯੁੱਧ ਮੋਰਚੇ ਵਿੱਚ ਗ੍ਰਿਫਤਾਰੀ ਦੇਣ ਲਈ ਇੱਕ ਵੱਡਾ ਜਥਾ ਸੰਗਰੂਰ ਤੋਂ ਆਇਆ ਹੋਇਆ ਸੀ। ਇਸ ਕਰਕੇ ਗੁਰੂ ਰਾਮਦਾਸ ਸਰਾਂ ਵਿੱਚ ਕਾਫੀ ਚਹਿਲ ਪਹਿਲ ਸੀ। ਸੰਤ ਜਰਨੈਲ ਸਿੰਘ ਲੰਗਰ ਦੀ ਇਮਾਰਤ ਦੀ ਦੂਜੀ ਛੱਤ ਉੱਤੇ ਆਪਣੇ ਸਾਥੀ ਸਿੰਘਾਂ ਸਮੇਤ ਮੌਜੂਦ ਸਨ। ਮੈਂ ਆਪਣੇ ਕਮਰਾ ਨੰਬਰ 6 ਅਕਾਲ ਰੈਸਟ ਹਾਊਸ ਵਿੱਚ ਸਾਂ। ਮਤਲਬ ਡਾਕਟਰ ਭਗਵਾਨ ਸਿੰਘ ਆਪਣੇ ਬਾਰੇ ਦੱਸ ਰਹੇ ਨੇ। ਜਦੋਂ 1 ਵਜੇ ਦੇ ਕਰੀਬ ਗੋਲੀਬਾਰੀ ਹੋਣੀ ਸ਼ੁਰੂ ਹੋ ਗਈ, ਮੈਂ ਜਦ ਬਾਹਰ ਨਿਕਲ ਕੇ ਵੇਖਿਆ ਤਾਂ ਜਨਰਲ ਸੁਬੇਗ ਸਿੰਘ, ਜਿਸ ਨੂੰ ਉਹ ਜਨਰਲ ਸਾਹਿਬ ਲਿਖਦੇ ਨੇ, ਵੇਖਿਆ ਤਾਂ ਜਰਨੈਲ ਸਾਹਿਬ ਵੀ ਬਾਹਰ ਖੜ੍ਹੇ ਦੇਖ ਰਹੇ ਸਨ। ਪਰੰਤੂ ਪਤਾ ਲੱਗਿਆ ਕਿ CRPF ਅਤੇ BSF ਵਾਲੇ ਚਾਰੇ ਪਾਸੇ ਤੋਂ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵੱਲ ਭਾਰੀ ਗੋਲਾਬਾਰੀ ਕਰ ਰਹੇ ਹਨ। ਜਰਨੈਲ ਸਾਹਿਬ ਨੇ ਹੱਥ ਵਿੱਚ ਫੜੀ ਵਾਕੀ ਟਾਕੀ ਰਾਹੀਂ ਸਾਰੇ ਮੋਰਚਿਆਂ ਵਾਲੇ ਸਿੰਘਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਕਿਸੇ ਨੇ ਕੋਈ ਗੋਲੀ ਨਹੀਂ ਚਲਾਉਣੀ। ਸਿਰਫ ਬੱਬਰਾਂ ਦੇ ਜਥੇ ਨੇ ਹੀ ਇਸ ਗੋਲੀਬਾਰੀ ਦਾ ਜਵਾਬ ਦਿੱਤਾ, ਕਿਉਂਕਿ ਉਹਨਾਂ ਨੂੰ ਸੰਤਾਂ ਵੱਲੋਂ ਗੋਲੀ ਦਾ ਜਵਾਬ ਨਾ ਦੇਣ ਦੀ ਬਣਾਈ ਰਣਨੀਤੀ ਬਾਰੇ ਜਾਣਕਾਰੀ ਨਹੀਂ ਮਿਲੀ ਸੀ।
ਉਹਨਾਂ ਦਾ ਮੋਰਚਾ ਨਾਨਕ ਨਿਵਾਸ ਦੀ ਉੱਪਰਲੀ ਛੱਤ ਅਤੇ ਬਾਬਾ ਅਟੱਲ ਰਾਏ ਦੀ ਸੱਤ ਮੰਜ਼ਿਲਾ ਇਮਾਰਤ ਉੱਤੇ ਸੀ। ਬੱਬਰਾਂ ਨੇ ਸਖਤ ਮੁਕਾਬਲਾ ਕਰਦਿਆਂ BSF ਦੇ ਕਈ ਬੰਦੇ ਮਾਰ ਦਿੱਤੇ। ਉੱਥੇ ਬਾਬਾ ਅਟੱਲ ਰਾਏ ਜੀ ਦੀ ਇਮਾਰਤ ਦੇ ਉੱਤੇ ਬੱਬਰਾਂ ਦੇ ਜੁਝਾਰੂ ਸਿੰਘ ਭਾਈ ਮਹਿੰਗਾ ਸਿੰਘ ਵੀ ਸ਼ਹੀਦ ਹੋ ਗਏ, ਜਿਨ੍ਹਾਂ ਨੇ ਜਦੋਂ ਆਪਣਾ ਸਿਰ ਮੋਰਚੇ ਵਿੱਚੋਂ ਬਾਹਰ ਕੱਢ ਕੇ ਵੇਖਣ ਦਾ ਯਤਨ ਕੀਤਾ ਤਾਂ ਇੱਕ ਬਰਸਟ ਉਹਨਾਂ ਦੇ ਦੁਮਾਲੇ ਅਤੇ ਸਿਰ ਨੂੰ ਚੀਰਦਾ ਹੋਇਆ ਲੰਘ ਗਿਆ। ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬੈਠੀਆਂ ਸੰਗਤਾਂ ਵਿੱਚੋਂ ਵੀ ਕਈਆਂ ਨੂੰ ਗੋਲੀ ਲੱਗੀ। ਸੋ ਪਹਿਲੇ ਸ਼ਹੀਦ ਆਪਾਂ ਕਹਿ ਸਕਦੇ ਹਾਂ ਜਿਹੜੇ ਜਿਨ੍ਹਾਂ ਨੇ ਲੜਾਈ ਲੜੀ, ਯੁੱਧ ਲੜਿਆ, ਉਹਨਾਂ ਵਿੱਚੋਂ ਭਾਈ ਮਹਿੰਗਾ ਸਿੰਘ ਦੀ ਪਹਿਲੀ ਸ਼ਹੀਦੀ ਹੋਈ 1 ਜੂਨ ਨੂੰ। ਅੱਗੇ ਲੇਖਕ ਲਿਖਦੇ ਨੇ, ਇਸ ਗੋਲਾਬਾਰੀ ਵਿੱਚ ਦੋ ਔਰਤਾਂ ਸਮੇਤ ਕੁਝ 12 ਬੰਦੇ ਸ਼ਹੀਦ ਹੋਏ, ਜਿਨ੍ਹਾਂ ਵਿੱਚ ਭਾਈ ਮਹਿੰਗਾ ਸਿੰਘ ਤੋਂ ਇਲਾਵਾ ਬਾਕੀ ਸਭ ਨਿਹੱਥੇ ਸਨ। ਗੋਲੀ ਚੱਲਣ ਦੀ ਵਜ੍ਹਾ ਇਹ ਦੱਸੀ ਜਾ ਰਹੀ ਸੀ ਕਿ ਲੰਗਰ ਦੇ ਪਿਛਲੇ ਪਾਸੇ ਬ੍ਰਹਮ ਬੂਟਾ ਇਮਾਰਤ ਦੇ ਨਾਲ ਇੱਕ ਖੁੱਲ੍ਹਾ ਰਸਤਾ ਸੀ, ਜਿਸ ਨੂੰ ਬੰਦ ਕਰਨ ਲਈ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਇੱਟਾਂ ਦੀ ਦੀਵਾਰ ਬਣਾ ਰਹੇ ਸਨ। ਉਹਨਾਂ ਨੂੰ CRPF ਨੇ ਰੋਕ ਦਿੱਤਾ ਸੀ ਕਿ ਤੁਸੀਂ ਮੋਰਚੇ ਬਣਾ ਰਹੇ ਹੋ। CRP ਦੇ ਮਨ੍ਹਾ ਕਰਨ ਤੇ ਇੱਕ ਵਾਰ ਤਾਂ ਉਹ ਸਿੰਘ ਵਾਪਸ ਚਲੇ ਗਏ, ਪਰ ਫੇਰ ਕਿਸੇ ਦੇ ਕਹਿਣ ਤੇ ਦੁਬਾਰਾ ਜਾ ਕੇ ਦੀਵਾਰ ਬਣਾਉਣ ਲੱਗ ਪਏ, ਕਿਉਂਕਿ ਉਹ ਗੁਰਦੁਆਰੇ ਦੀ ਹੀ ਜਗ੍ਹਾ ਸੀ। ਦੁਬਾਰਾ ਕੰਮ ਕਰਦੇ ਬੰਦਿਆਂ ਨੂੰ ਵੇਖ ਕੇ ਸੁਰੱਖਿਆ ਫੋਰਸਾਂ ਨੇ ਬਿਨਾਂ ਕਿਸੇ ਚੇਤਾਵਨੀ ਦੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਗੋਲੀ ਨਾਲ ਸਿਰਫ ਉਹ ਜਗ੍ਹਾ ਨੂੰ ਨਿਸ਼ਾਨਾ ਨਹੀਂ ਸੀ ਬਣਾਇਆ ਜਾ ਰਿਹਾ ਜਿੱਥੇ ਸੇਵਾਦਾਰ ਦੀਵਾਰ ਬਣਾਉਣ ਲੱਗੇ ਸਨ, ਸਗੋਂ ਹਰਿਮੰਦਰ ਸਾਹਿਬ ਸਮੂਹ ਦੇ ਚਾਰੇ ਪਾਸਿਆਂ ਤੋਂ ਗੋਲੀ ਚਲਾਈ ਜਾ ਰਹੀ ਸੀ। ਮੈਨੂੰ ਜਰਨੈਲ ਸਾਹਿਬ ਨੇ ਦੱਸਿਆ ਕਿ ਇਹ ਤਾਂ ਇੱਕ ਬਹਾਨਾ ਹੈ, ਅਸਲ ਵਿੱਚ ਫੌਜ ਆ ਚੁੱਕੀ ਹੈ ਅਤੇ ਉਹਨਾਂ ਨੇ ਮੋਰਚੇ ਸੰਭਾਲ ਲਏ ਹਨ। ਉਹ ਸਾਡੇ ਮੋਰਚਿਆਂ ਦੀ ਨਿਸ਼ਾਨਦੇਹੀ ਕਰਨ ਅਤੇ ਹਥਿਆਰਾਂ ਬਾਰੇ ਜਾਣਕਾਰੀ ਲੈਣ ਲਈ ਹੀ ਗੋਲੀ ਚਲਾ ਰਹੇ ਹਨ। ਇਸੇ ਲਈ ਮੈਂ ਆਪਣੇ ਬੰਦਿਆਂ ਨੂੰ ਗੋਲੀ ਦਾ ਜਵਾਬ ਦੇਣ ਤੋਂ ਸਖਤੀ ਨਾਲ ਮਨ੍ਹਾ ਕੀਤਾ ਹੈ। ਮੈਂ ਜਰਨੈਲ ਸਾਹਿਬ ਦੀ ਇਸ ਸਿਆਣਪ ਉੱਤੇ ਦੰਗ ਰਹਿ ਗਿਆ। 1925 ਵਿੱਚ ਖਿਆਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜੰਮਿਆ ਇਹ ਸੂਰਮਾ ਸਰਦਾਰ ਕਈ ਲੜਾਈਆਂ ਲੜ ਚੁੱਕਿਆ ਸੀ। ਉਹ ਪੜ੍ਹਨ ਲਿਖਣ ਵਾਲਾ ਫੌਜੀ ਜਰਨੈਲ ਸੀ ਅਤੇ ਸੱਤ ਭਾਸ਼ਾਵਾਂ ਰਵਾਨਗੀ ਨਾਲ ਬੋਲ ਲੈਂਦਾ ਸੀ। ਉਹ ਬਹੁਤ ਵਧੀਆ ਐਥਲੀਟ, ਤੈਰਾਕ ਅਤੇ ਘੋੜਸਵਾਰ ਵੀ ਸੀ, ਜਿਸ ਨੇ ਆਪਣੀ ਜਵਾਨੀ ਵੇਲੇ ਦੌੜ ਵਿੱਚ ਰਿਕਾਰਡ ਬਣਾਇਆ ਹੋਇਆ ਸੀ। ਸੂਰਮਤਾਈ ਉਸ ਦੇ ਖੂਨ ਵਿੱਚ ਸੀ, ਇਸ ਲਈ ਉਹ ਸ਼ੁਰੂ ਤੋਂ ਹੀ ਫੌਜ ਵਿੱਚ ਜਾਣਾ ਚਾਹੁੰਦਾ ਸੀ। 5 ਫੁੱਟ 8 ਇੰਚ ਲੰਮੇ ਇਸ ਰੋਬੀਲੇ ਅਤੇ ਛੈਲ ਛਬੀਲੇ ਸਰਦਾਰ ਨੇ ਆਪਣੇ ਸ਼ੁਰੂਆਤੀ ਫੌਜੀ ਜੀਵਨ ਵਿੱਚ ਦੂਜੇ ਵਿਸ਼ਵ ਯੁੱਧ ਵਿੱਚ ਭਾਗ ਲਿਆ ਸੀ, ਜਿੱਥੇ ਉਸਨੇ ਬਰਮਾ ਅਤੇ ਸਿੰਗਾਪੁਰ ਵਿੱਚ ਲੜਾਈ ਲੜੀ ਸੀ। ਉਸ ਤੋਂ ਬਾਅਦ ਆਜ਼ਾਦ ਭਾਰਤ ਵਿੱਚ 1948 ਦਾ ਕਸ਼ਮੀਰ ਹਮਲਾ, ਸੰਨ 1962 ਦਾ ਚੀਨੀ ਹਮਲਾ ਅਤੇ 1965 ਵਿੱਚ ਪਾਕਿਸਤਾਨ ਨਾਲ ਯੁੱਧ ਲੜੇ। 1971 ਦੀ ਬੰਗਲਾਦੇਸ਼ ਜੰਗ ਦਾ ਉਹ ਹੀਰੋ ਸੀ।
ਜਿੱਥੇ ਉਸਨੇ ਇੱਕ ਮੁਸਲਮਾਨ ਦੇ ਭੇਸ ਵਿੱਚ ਮੁਕਤੀ ਵਾਹਿਨੀ ਦੇ ਸੈਨਿਕਾਂ ਨੂੰ ਸਿੱਖਿਅਤ ਕੀਤਾ। ਜਨਰਲ ਸੈਮ ਮਨੇਕਸ਼ਾਹ ਨੇ ਖੁਦ ਉਸ ਨੂੰ ਇਸ ਕੰਮ ਲਈ ਚੁਣਿਆ ਸੀ। ਉਸ ਨੂੰ ਦਿੱਲੀ ਬੁਲਾ ਕੇ ਮੁਕਤੀ ਵਾਹਿਨੀ ਖੜ੍ਹੀ ਕਰਨ ਦਾ ਆਦੇਸ਼ ਦਿੱਤਾ ਗਿਆ। ਇਹ ਇੱਕ ਗੁਰੀਲਾ ਵਾਰ ਸੀ, ਜਿੱਥੇ ਉਹ ਮਿਸਟਰ ਬੇਗ ਦੇ ਨਾਂ ਹੇਠ ਕੰਮ ਕਰਦਾ ਰਿਹਾ। ਉੱਥੇ ਉਸਨੇ ਪਾਕਿਸਤਾਨੀ ਫੌਜ ਨੂੰ ਛੱਡ ਕੇ ਆਏ ਮਿਰਜ਼ਾ ਜ਼ਿਆ ਉਲ ਰਹਿਮਾਨ, ਮੁਹੰਮਦ ਮੁਸ਼ਤਾਕ ਨੂੰ ਵੀ ਸਿੱਖਿਅਤ ਕੀਤਾ, ਜੋ ਬਾਅਦ ਵਿੱਚ ਬੰਗਲਾਦੇਸ਼ ਦੇ ਰਾਸ਼ਟਰਪਤੀ ਅਤੇ ਸੈਨਾ ਮੁਖੀ ਬਣੇ। ਜਨਰਲ ਸੁਬੇਗ ਸਿੰਘ ਦੀ ਅਗਵਾਈ ਹੇਠ ਮੁਕਤੀ ਵਾਹਿਨੀ ਨੇ ਐਸਾ ਗੁਰੀਲਾ ਯੁੱਧ ਲੜਿਆ ਕਿ ਪਾਕਿਸਤਾਨੀ ਸੈਨਾ ਦੀ ਸਿੱਧਾ ਮੁਕਾਬਲਾ ਕਰਨ ਦੀ ਹਿੰਮਤ ਹੀ ਨਾ ਰਹੀ। ਇਹ ਬਹਾਦਰੀ ਬਦਲੇ ਯੁੱਧ ਦੀ ਜਿੱਤ ਤੋਂ ਬਾਅਦ ਭਾਰਤ ਦੇ ਰਾਸ਼ਟਰਪਤੀ ਨੇ ਉਸ ਨੂੰ ਪਰਮ ਵਿਸ਼ਿਸ਼ਟ ਸੇਵਾ ਮੈਡਲ ਪ੍ਰਦਾਨ ਕੀਤਾ। ਬਾਅਦ ਵਿੱਚ ਉਸ ਦੀ ਬਦਲੀ ਬਰੇਲੀ ਵਿੱਚ ਹੋ ਗਈ। ਉੱਥੇ ਉਸ ਦੇ ਅੰਡਰ ਕਈ ਟ੍ਰੇਨਿੰਗ ਸੈਂਟਰ ਆਉਂਦੇ ਸਨ। ਇੱਕ ਆਡਿਟ ਰਿਪੋਰਟ ਵਿੱਚ ਉਸ ਨੂੰ ਵੱਡੇ ਘਪਲਿਆਂ ਦਾ ਪਤਾ ਲੱਗਿਆ, ਜਿਸ ਦੀ ਜੜ੍ਹ ਤੱਕ ਜਾਣ ਲਈ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ ਤਾਂ ਪਤਾ ਲੱਗਿਆ ਕਿ ਮੁੱਖ ਦੋਸ਼ੀ ਇੱਕ ਕਰਨਲ ਹੈ, ਜਿਸ ਦੀ ਸਰਪ੍ਰਸਤੀ ਉੱਪਰਲੇ ਅਧਿਕਾਰੀ ਕਰ ਰਹੇ ਹਨ। ਇਸ ਲਈ ਸ਼ਿਕਾਇਤ ਕਰਨ ਲਈ ਉਸ ਨੇ ਉਸ ਵੇਲੇ ਦੇ ਜਨਰਲ ਟੀ.ਐਨ. ਰੈਨਾ ਨਾਲ ਸਿੱਧੀ ਗੱਲਬਾਤ ਕੀਤੀ, ਪਰ ਭ੍ਰਿਸ਼ਟਾਚਾਰ ਦੀ ਇਹ ਗੰਗਾ ਉੱਥੋਂ ਹੀ ਨਿਕਲਦੀ ਸੀ। ਇਸ ਸ਼ਿਕਾਇਤ ਤੋਂ ਬਾਅਦ ਜਨਰਲ ਉਹਨਾਂ ਦਾ ਦੁਸ਼ਮਣ ਬਣ ਗਿਆ ਅਤੇ ਉਹਨਾਂ ਨੂੰ ਬਿਨਾਂ ਕਿਸੇ ਮੁਕੱਦਮੇ ਜਾਂ ਕੋਰਟ ਮਾਰਸ਼ਲ ਦੇ ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ ਬਰਖਾਸਤ ਕਰ ਦਿੱਤਾ ਗਿਆ। ਨੌਕਰੀ ਤੋਂ ਕੱਢਣ ਤੋਂ ਬਾਅਦ ਵੀ ਜਦੋਂ ਫੌਜੀ ਅਫਸਰਾਂ ਦੀ ਤਸੱਲੀ ਨਹੀਂ ਹੋਈ ਤਾਂ ਉਸ ਉੱਤੇ ਕਈ ਝੂਠੇ ਕੇਸ ਬਣਾ ਦਿੱਤੇ ਗਏ, ਜਿਨ੍ਹਾਂ ਵਿੱਚੋਂ ਇੱਕ ਇਹ ਸੀ ਕਿ ਉਸਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਆਪਣੇ ਕਿਸੇ ਰਿਸ਼ਤੇਦਾਰ ਦੇ ਰਾਹੀਂ ਇੱਕ ਕੰਡਮ ਫੌਜੀ ਜੌਂਗਾ ਖਰੀਦਿਆ ਹੈ। ਇਸ ਤੋਂ ਇਲਾਵਾ ਉਸ ਨੂੰ ਇਹ ਵੀ ਸਬੂਤ ਦੇਣ ਲਈ ਕਿਹਾ ਗਿਆ ਕਿ ਦੇਹਰਾਦੂਨ ਵਿਖੇ ਆਪਣਾ ਘਰ ਕਿਸ ਆਮਦਨ ਨਾਲ ਬਣਾਇਆ ਹੈ। ਤੀਜਾ ਦੋਸ਼ ਇਹ ਸੀ ਕਿ ਉਸਨੇ ਇੱਕ ਚਾਂਦੀ ਦੀ ਤਸਕਰੀ ਯਾਦਗਾਰ ਵਜੋਂ ਪ੍ਰਾਪਤ ਕੀਤੀ ਹੈ। ਇਹ ਸਾਰੇ ਸੀਬੀਆਈ ਦੀ ਲਖਨਊ ਅਦਾਲਤ ਵਿੱਚ ਝੂਠੇ ਸਾਬਤ ਹੋਏ ਅਤੇ ਮਾਰਚ 1984 ਵਿੱਚ ਉਸ ਨੂੰ ਬਰੀ ਕਰਦੇ ਹੋਏ ਸਾਰੇ ਹੱਕ ਦੇਣ ਦਾ ਹੁਕਮ ਸੁਣਾਇਆ ਗਿਆ। ਪਰ ਇਹ ਫੈਸਲਾ ਆਉਣ ਤੋਂ ਬਾਅਦ ਪਹਿਲਾਂ ਹੀ ਉਸਨੇ ਸਿੱਖਾਂ ਦੇ ਕੌਮੀ ਜਰਨੈਲ ਬਣਨ ਦਾ ਫੈਸਲਾ ਕਰ ਲਿਆ ਸੀ, ਜਿਸ ਨੇ ਇੱਕ ਐਸੀ ਲੜਾਈ ਲੜਨੀ ਸੀ ਜੋ ਇਤਿਹਾਸ ਵਿੱਚ ਉਸ ਨੂੰ ਸਦਾ ਲਈ ਸਥਾਪਿਤ ਕਰ ਗਈ। ਸਾਰੇ ਦਿਨਾਂ ਦੀ ਗੋਲਾਬਾਰੀ ਵਿੱਚ 3 ਦਰਜਨ ਦੇ ਕਰੀਬ ਲੋਕੀ ਜ਼ਖਮੀ ਹੋਏ ਸਨ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਉਣ ਲਈ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਾ ਰਿਹਾ ਸੀ, ਕਿਉਂਕਿ ਕਰਫਿਊ ਲੱਗਿਆ ਹੋਣ ਕਾਰਨ ਕੋਈ ਬਾਹਰ ਨਹੀਂ ਸੀ ਜਾ ਸਕਦਾ। ਫੌਜੀ ਅਧਿਕਾਰੀਆਂ ਵੱਲੋਂ ਕੰਟਰੋਲ ਸੰਭਾਲ ਲੈਣ ਕਰਕੇ ਡੀਸੀ ਅਤੇ ਐਸਐਸਪੀ ਦੀ ਵੀ ਕੋਈ ਨਹੀਂ ਸੀ ਸੁਣ ਰਿਹਾ। ਇਹ ਸਾਰੇ ਦਿਨ ਦੀ ਗੋਲਾਬਾਰੀ ਵੀ ਮੇਰਠ ਤੋਂ ਅੰਮ੍ਰਿਤਸਰ ਪਹੁੰਚੇ ਬ੍ਰਿਗੇਡੀਅਰ ਐਨ.ਕੇ. ਤਲਵਾੜ ਦੀ ਦੇਖ ਰੇਖ ਹੇਠ ਕੀਤੀ ਗਈ ਸੀ, ਜੋ 9 ਡਿਵੀਜ਼ਨਾਂ ਦਾ ਡਿਪਟੀ ਕਮਾਂਡੈਂਟ ਸੀ। ਇਹ ਵੀ ਪਤਾ ਲੱਗਾ ਸੀ ਕਿ ਸੰਤ ਲੌਂਗੋਵਾਲ ਨੇ ਗਿਆਨੀ ਜਰਨੈਲ ਸਿੰਘ ਨਾਲ ਇਹ ਵੀ ਪਤਾ ਲੱਗਾ ਸੀ ਕਿ ਸੰਤ ਲੌਂਗੋਵਾਲ ਨੇ ਗਿਆਨੀ ਜੈਲ ਸਿੰਘ ਨਾਲ ਟੈਲੀਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਾਰ-ਵਾਰ ਫੋਨ ਕਰਨ ਤੇ ਵੀ ਗਿਆਨੀ ਜੈਲ ਸਿੰਘ ਨੇ ਫੋਨ ਨਹੀਂ ਸੀ ਸੁਣਿਆ। ਉਹਨਾਂ ਦਾ ਸਕੱਤਰ ਦੇਵਕੀ ਨੰਦਨ ਹੀ ਲਾਰੇ ਲੱਪੇ ਲਾ ਕੇ ਸੰਤ ਲੌਂਗੋਵਾਲ ਨੂੰ ਗੁੰਮਰਾਹ ਕਰਦਾ ਰਿਹਾ। ਇਸ ਗੋਲਾਬਾਰੀ ਨਾਲ ਸਾਰੇ ਪਾਸੇ ਹਫੜਾ ਦਫੜੀ ਦਾ ਮਾਹੌਲ ਸੀ। ਸੰਤ ਜਰਨੈਲ ਸਿੰਘ ਉਦੋਂ ਲੰਗਰ ਹਾਲ ਦੀ ਛੱਤ ਉੱਪਰ ਹੀ ਸੀ ਜਦੋਂ ਗੋਲੀ ਚੱਲੀ। ਤਦ ਸਿੰਘ ਉਹਨਾਂ ਨੂੰ ਅਕਾਲ ਤਖਤ ਉੱਪਰ ਲੈ ਗਏ। ਨੀਮ ਫੌਜੀ ਬਲਾਂ ਨੇ ਗੋਲਾਬਾਰੀ ਵਿੱਚ ਮੀਡੀਅਮ ਅਤੇ ਲਾਈਟ ਮਸ਼ੀਨ ਗੰਨਾਂ ਦੇ ਨਾਲ-ਨਾਲ 1 ਇੰਚ ਮੋਰਟਾਰ ਦੀ ਵਰਤੋਂ ਕੀਤੀ ਸੀ, ਜਿਸ ਨਾਲ ਅਕਾਲ ਤਖਤ ਸਾਹਿਬ ਪਰਕਰਮਾ ਵਿਚਲੇ ਬਰਾਂਡਿਆਂ, ਦਰਸ਼ਨੀ ਡਿਉਢੀ ਨੂੰ ਕਾਫੀ ਨੁਕਸਾਨ ਪੁੱਜਿਆ ਸੀ। ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਉੱਤੇ ਗੋਲੀਆਂ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਸਨ। ਦੂਜੇ ਬੰਨੇ ਲੰਗਰ ਹਾਲ, ਮੰਜੀ ਸਾਹਿਬ, ਹੋਸਟਲ ਸਮੂਹ ਦੀਆਂ ਇਮਾਰਤਾਂ ਵੀ ਭਿਆਨਕ ਗੋਲਾਬਾਰੀ ਦਾ ਸ਼ਿਕਾਰ ਹੋਈਆਂ ਦਿਸ ਰਹੀਆਂ ਸਨ। ਗੋਲੀ ਕੋਈ 8 ਵਜੇ ਦੇ ਕਰੀਬ ਬੰਦ ਹੋਈ, ਪਰ ਮਾਹੌਲ ਖਿਚਾਅਪੂਰਨ ਭਰਪੂਰ ਬਣਿਆ ਹੋਇਆ ਸੀ ਅਤੇ ਸਾਰਿਆਂ ਨੂੰ ਲੱਗਦਾ ਸੀ ਕਿ ਕਿਸੇ ਵੇਲੇ ਵੀ ਫੌਜ ਅੰਦਰ ਆ ਸਕਦੀ ਹੈ। ਰਾਤ 9 ਵਜੇ ਫਿਰ ਪੂਰੇ ਸ਼ਹਿਰ ਵਿੱਚ 32 ਘੰਟੇ ਲਈ ਕਰਫਿਊ ਲਗਾ ਦਿੱਤਾ ਗਿਆ। ਜ਼ਖਮੀਆਂ ਨੂੰ ਹਸਪਤਾਲ ਲੈ ਕੇ ਜਾਣ ਦੀ ਆਗਿਆ ਮਿਲ ਗਈ ਸੀ। ਉੱਥੇ ਕੁਝ ਲੋਕ ਜ਼ਖਮੀਆਂ ਅਤੇ ਲਾਸ਼ਾਂ ਨੂੰ ਇੱਕ ਵੱਡੀ ਗੱਡੀ ਵਿੱਚ ਰੱਖ ਰਹੇ ਸਨ, ਜੋ ਪਤਾ ਨਹੀਂ ਸ਼੍ਰੋਮਣੀ ਕਮੇਟੀ ਦੀ ਸੀ ਜਾਂ ਸਰਕਾਰੀ। ਉਸ ਰਾਤ ਸਿੰਘਾਂ ਵਿੱਚ ਭਾਰੀ ਸਰਗਰਮੀ ਵੇਖਣ ਨੂੰ ਮਿਲੀ। ਉਹਨਾਂ ਨੇ ਰੇਤ ਦੀਆਂ ਬੋਰੀਆਂ, ਇੱਟਾਂ ਅਤੇ ਗਾਰਾ ਲਾ ਕੇ ਆਪਣੇ ਮੋਰਚਿਆਂ ਨੂੰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਬਣੇ ਹੋਏ ਮੋਰਚਿਆਂ ਵਿੱਚ ਭੁੰਜੇ ਛੋਲੇ, ਪਾਣੀ, ਗੋਲੀ ਸਿੱਕੇ ਦਾ ਪ੍ਰਬੰਧ ਕਰਕੇ ਫੌਜੀਆਂ ਦੀ ਉਡੀਕ ਕਰਨ ਲੱਗੇ। ਉਸ ਪੂਰੀ ਰਾਤ ਸਿੰਘਾਂ ਵਿੱਚੋਂ ਕੋਈ ਵੀ ਨਹੀਂ ਸੁੱਤਾ। ਸੋ ਪਹਿਲੇ ਦਿਨ ਦੀ ਗਾਥਾ ਡਾਕਟਰ ਭਗਵਾਨ ਸਿੰਘ ਨੇ ਇਸ ਕਿਤਾਬ ਵਿੱਚ ਜੋ ਬਿਆਨ ਕੀਤੀ ਆ, ਉਹ ਤੁਹਾਨੂੰ ਸੁਣਾ ਦਿੱਤੀ। ਅਗਲੇ ਭਾਗ, ਜਾਣੀ ਕਿ ਅਗਲੇ ਦਿਨ ਹੀ 2 ਜੂਨ ਨੂੰ ਕੀ ਵਾਪਰਿਆ, ਉਹਦੇ ਬਾਰੇ ਦੱਸਾਂਗੇ। 2 ਜੂਨ ਵਾਲੀ ਹੋ ਸਕਦਾ ਲੰਮੀ ਗੱਲਬਾਤ ਹੋਵੇ, ਦੋ ਭਾਗਾਂ ਵਿੱਚ ਕਰਨੀ ਪਵੇ। ਫਿਲਹਾਲ ਦਿਓ ਆਗਿਆ, ਧੰਨਵਾਦ।